ਕਿ ਨਾ ਮੈਂ ਤਾਂ ਉਹ ਤੁਹਾਨੂੰ ਮੈਨੂੰ ਪਤਾ ਪਿਛਲੀ ਵਾਰ ਵੀ ਇੱਥੇ ਕੀ ਹੋਜਿਆ ਟਰੈਲ ਉਹ ਲੋ ਵੀ ਸਾਰਿਆਂ ਨੂੰ ਕਹਨਾ ਵੀ ਬਾਵਾ ਨੂੰ ਵੜ ਬੜ ਕੇ ਬਾਹਰ ਕੱਢਦੇ ਰਹੇ ਆ ਪਰ ਚਾਹੀ ਕੀ ਹੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਬੀ.ਜ.ਰ.ਪੀ ਇਹ ਮਗਾ ਦਾ ਫੁਲੀ ਲਾ ਦੇ ਬੁਕਾਇ ਹੋਈ ਸਾਰੇ ਬੰਦੇ ਨੇ ਕਰ ਰਹਾ ਅਸੀਂ ਸਰਪੰਚ ਜੀ ਨਾਲ ਕਰ ਰਹਾ ਹੈ ਸਾਡਾ ਸਰਪੰਚ ਹੈ ਸਰਪੰਚ ਬਣੂਗਾ ਮੈਂ ਤੁਹਾਨੂੰ ਬੋਲ ਰੂਣੀ ਮੈਂ ਸਾਰੇ ਜਣੇ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਕਰ ਦੇ ਕੋਈ ਬੰਦਾ ਨਹੀਂ ਪੜਦਾ ਤਾਂ ਅਸੀਂ ਬੰਦੇ ਬਣਾਵਾਂਗੇ ਮੇਰਾ ਬੰਦਾ ਨਹੀਂ ਮੰਨਦਾ ਜਿਹੜੇ ਖਰਾਬ ਕਰਦੇ ਆ ਭਾਈਚਾਰਕ ਸੜ ਖਰਾਬ ਕਰਦੇ ਆ ਜਿਹੇ ਸਰਪੰਚ ਆ ਤਾਂ ਕੀ ਕਰਕੇ ਦਿਖਾਓ ਕਰੋ ਅਸੀਂ ਬਣਾਵਾਂਗੇ ਬੰਦੇ ਕਹਿੰਦੇ ਕਿਉਂਕਿ ਸਾਡਾ ਚੇਅਰਮੈਨ ਸੁਖੀਰ ਆਪ ਘਰ ਦਾ ਹੁੰਦਾ ਆ ਸਾਰੇ ਟੀਨ ਸਾਰੇ ਨੌਜਵਾਨ ਮੁੰਡੇ ਸ਼੍ਰੀ ਮੈਨਾਂ ਦੀ ਸ਼੍ਰੀਟੀ ਦਾ ਫਾਇਦਾ ਲੱਕਦੇ ਆ ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਪਸ਼ਕਾਰਦੇ ਆ ਤੇ ਕਹਿੰਦੇ ਆ ਕਿ ਆਮ ਕਰਾ ਦੇਤੀ ਆਪੋ ਆਪਣੇ ਯਾਦ ਦੇ ਦੀ ਇਹ ਤਾਂ ਬਹੁਤ ਮੂਰੇ ਆ ਗਏ ਨਹੀਂ ਤਾਂ ਕੋਈ ਕੁਝ ਬਣ ਜਾਣਾ ਪਰ ਐ